ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੂੰ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਹੋਮ ਅਰੈਸਟ ਕੀਤਾ ਗਿਆ ਹੈ ਫਤਿਹਗੜ੍ਹ ਸਾਹਿਬ ਦੇ ਪਿੱਡ ਕਿਲਾ ਹਰਨਾਮ ਸਿੰਘ ਨਗਰ ਵਿਖੇ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਇਤਨਾਦ ਨਜ਼ਰ ਆ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਐਮਪੀ ਸਿਮਰਨਜੀਤ ਸਿੰਘ ਮਾਨ ਅਜਪਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਤੂਰੀ ਵਿਕੇ ਦਿੱਤੇ ਧਰਨੇ ਵਿੱਚ ਜਾਣ ਵਾਲੇ ਸਨ ਇਸ ਮੌਕੇ ਗੱਲਬਾਤ ਕਰਦੇ ਹੋਏ ਪਾਰਟੀ ਦੇ ਜਨਰਲ ਸੈਕਟਰੀ ਕੁਲਦੀਪ ਸਿੰਘ ਭਾਗੋਵਾਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਅੱਜ ਤੂਰੀ ਵਿਕੇ ਪਾਨਾ ਸਿੱਧੂ ਦੇ ਹੱਕ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ ਪਰ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਵੱਲੋਂ ਐਮਪੀ ਸਿਮਰਨਜੀਤ ਸਿੰਘ ਮਾਨੂ ਉਹਨਾਂ ਦੇ ਘਰ ਵਿੱਚ ਨજરਬੰਦ ਕੀਤਾ ਗਿਆ ਹੈ ਮੈਂ ਪਾਰਟੀ ਦਾ ਕੌਮੀ ਜਨਰਲ ਸੈਕਟਰੀ ਕੁਲਦੀਪ ਸਿੰਘ ਭਾਗੋਵਾਲ ਉਹ ਜਨਰਲ ਕੋ ਨਾਂ ਮੰਨ ਕੇ ਕੰਮ ਲਗਾਤਾਰ ਕਰ ਰਹੀ ਹੈ ਵਾਲਾ ਨੇ ਜਿਬਰੂ ਕਰਕੇ ਜੋ ਸਾਡੇ ਸਿੱਖਾਂ ਨੂੰ ਤੇ ਹੁਣ ਭਾਨੇ ਸਿੱਧੀ ਤੇ ਬਾਰ ਬਾਰ ਪਰਚੇ ਦਰਜ ਕਰਕੇ ਜਾ ਰਹੇ ਨੇ ਜੀ ਧੂਰੀ ਦੇ ਵਿੱਚ ਵੱਡਾ ਕਟ ਸੀ ਸਮਰਥ ਸਹਿਮਾਨ ਉਹਨਾਂ ਨੂੰ ਫਾਸਟ ਰੈਸ਼ ਕਰ ਲਿਆ ਹੈ ਬਾਕੀ ਵਾਲੇ ਘਰੇ ਪੁਲਿਸ ਰਿਡਾ ਕਰ ਰਹੀ ਹੈ ਇਹ ਸਾਲ ਸਾਲ ਤੱਕ ਸਰਕਾਰ ਦਾ ਇਹ ਤੱਕਾ ਸਦਾ ਨਹੀਂ ਚੱਲੇਗਾ ਜਿਵੇਂ ਲੋਕਾਂ ਨੇ ਭਗਵਾਨ ਤੇ ਮਾਨ ਦੀ ਸਰਕਾਰ ਬਣਾਈ ਸੀ ਚਾਹ ਦੇ ਨਾਲ ਉਵੇਂ ਹੁਣ ਅਜ ਲੋਕ ਆਪਣੇ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ ਕਿਉਂਕਿ ਲੋਕਾਂ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ ਤੱਕਾ ਕੀਤਾ ਜਾ ਰਿਹਾ ਨਗਾਕਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਪਹਿਲਾ ਸ਼ਖਬਾਲ ਸਿੰਘ ਖੇਲੇ ਦੇ ਪਰਚਾ ਦਰਜ ਕਰ ਦਿੱਤਾ ਜਦੋਂ ਸਮਰਤੀ ਸਿੰਘ ਮਾਨ ਜਿੱਤੇ ਨੇ ਤਾਂ ਉਹਨਾਂ ਦੀ ਜ਼ਮੀਨ ਲੱਭਣ ਦੇ ਰੂਪੇ ਇਹ ਨਗਾਕਾਰ ਤੱਕਾ ਹਰ ਵਿਅਕਤੀ ਨਾਲ ਕਰ ਰਹੇ ਨੇ ਤੇ ਨਵੇਂ-ਨਵੇਂ ਪਰਚੇ ਝੂਠੇ ਪਾ ਕੇ ਅੰਦਰ ਕਾ ਜਦੋਂ ਜਮਾਨਤ ਹੋ ਜਾਂਦੀ ਹੈ ਦੁਆਰੇ ਫੇਰ ਖਰਚਾ ਕਰ ਦਿੰਦੇ ਨੇ ਪਰ ਸਰਕਾਰ ਦਾ ਤੱਕਾ ਲੰਮਾ ਸਮਾਂ ਨਹੀਂ ਚੱਲੇਗਾ ਜਨਤਾ ਜਾਗ ਉੱਠੀ ਹੈ ਕੋ ਜਿੰਨੇ ਕੱਠ ਗੁਨੇ ਉਹਨਾਂ ਦੇ ਪਿੰਡ ਚ ਹੋਇਆਗਾ ਉਹਨੇ ਅੱਜ ਧੂਰੀ ਵਿੱਚ ਵੱਡਾ ਇਕੱਠ ਹੋ ਗਿਆ ਸਾਡੀ ਪਾਰਟੀ ਵੱਲੋਂ ਸਲਾਸ਼ ਸਿੰਘ ਜੀ ਸੀਮਾਨ ਵੱਲੋਂ ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ ਜਿਹਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਉਹਦੀ ਰਿਹਾਈ ਲਈ ਜਮੂਰੀਅਤ 당ਨਾ ਅਸੀਂ ਆਪਣਾ ਰੋਸ ਧਰਨਾ ਦੇਣਾ ਸੀਗਾ ਧੂਰੀ ਫਾਟਕਾਂ ਦੇ ਕੋਲ ਉਹਦੇ ਸਬੰਧ ਵਿੱਚ ਅੱਜ ਸਾਡਾ ਕੱਠ ਤੇ ਹੋ ਰਿਹਾ ਸੀ ਲੇਕਿਨ ਮਾਨ ਸਾਹਿਬ ਉੱਥੇ ਸਰੂਰੇ ਸੀ ਕੱਲ ਰਾਤ ਆਏ ਹੈ ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਆ ਪੁਲਿਸ ਭੇਜ ਕੇ ਸਾਰੀ ਹੌਸ ਰੈਸਟ ਕਰਾਤਾ ਹੈ ਉੱਥੇ ਵੀ 10-12 ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ ਉਹ ਵੀ ਗ੍ਰਿਫਤਾਰ ਕਰ ਲਏ ਨੇ ਮਤਲਬ ਇਹ ਸਾਰੀ ਡਿਸਟਰਬੈਂਸ ਸਰਕਾਰ ਨੇ ਕੀਤੀ ਹੈ ਸਾਡੇ ਵੱਲੋਂ ਕੋਈ ਅਜਿਹੀ ਢੜਕਾਉ ਕਾਰਵਾਈ ਨਹੀਂ ਪਾਰਟੀ ਵੱਲੋਂ ਪਾਰਟੀ ਵੱਲੋਂ ਕੋਈ ਬਿਆਨਬਾਜ਼ੀ ਨਹੀਂ ਕੋਈ ਲਾਇਨ ਆਰਡਰ ਦੀ ਗੱਲ ਨਹੀਂ ਸੀ ਇਹ ਢੜਕਾਉ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ ਇਹ ਵੀ ਅਸੀਂ ਉੜਜੋ ਸ਼ਬਦਾਂ ਨਖੇਦੀ ਕਰਦੇ ਹਾਂ ਕੋਈ ਸਾਡੇ ਵਿਧਾਨ ਖਾਤੇ ਨੇ ਵਿਧਾਨ ਦੀ ਧਾਰਾ 14 19 21 ਸਾਨੂੰ ਅਧਿਕਾਰ ਦਿੰਦੀ ਹੈ ਜਿਵੇਂ ਅਸੀਂ ਆਪਣੀ ਆਜ਼ਾਦੀ ਨਾਲ ਜਮਹੂਰੀਅਤ ਤੰਗ ਨਾਲ ਵਿਧਾਨਕ ਤੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ ਆਪਣੇ ਵਿਚਾਰ ਪੜਤ ਕਰ ਸਕਦੇ ਹਾਂ ਰੋਸ ਧਰਨੇ ਦੇ ਸਕਦੇ ਹਾਂ ਕੋਈ ਵੀ ਜਿਹੜੀ ਰੋਸ ਹੈਲੀ ਕਰ ਸਕਦੇ ਹਾਂ ਉਹ ਸਾਡੇ ਵਿਧਾਨ ਖਾਕ ਨੂੰ ਕੁਝ ਲੱਗਿਆ ਮਾਨ ਸਾਹਿਬ ਦੇ ਪਾਰਟੀ ਦੇ ਇਹ ਬਹੁਤ ਜਿਹੜੀ ਹੈ ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕਵੈਸਟ ਕਰਾਂਗੇ ਵੀ ਬਤੌਰ ਐਮਪੀ ਹੁੰਦੇ ਹੋਏ ਇਹਨੂੰ ਸਾਰੀਆਂ ਜਮਹੂਰੀਅਤ ਕਾਨੂੰਨੀ ਗੱਲਾਂ ਜਿਨ੍ਹਾਂ ਨੂੰ ਜਾਣਕਾਰੀ ਹੈ ਉਹ ਹਮੇਸ਼ਾ ਉਹਨਾਂ ਤੇ ਪਹਿਲਾਂ ਬੰਦੇ ਆ ਰਹੇ ਨੇ ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਇਹ ਪੜਕਾਉ ਕਾਰਵਾਈ ਕਰਨੀ ਤਾਂ ਲੋੜ ਨਹੀਂ ਸੀ ਇਹ ਇਹ ਗ੍ਰਸਤਾ ਇਹ ਗ੍ਰਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਹੈ ਉਹਦੀ ਗ੍ਰਫਤਾਰੀ ਨੂੰ ਲੈ ਕੇ ਜਾਂ ਰੋਸ ਲੈ ਕੇ ਉਹ ਫਿਰ ਮਾਹੌਲ ਤਾਂ ਸਰਕਾਰੇ ਖਰਾਬ ਕਰ ਰਹੀ ਹੈ ਨਾ ਨਾ ਕਿ ਪਾਰਟੀ ਵੱਲੋਂ ਕੋਈ ਜਮੂਰੀਅਤ ਗੈਰਬਜ਼ਾਨ ਨਿਕਲ ਜਾ ਕੋਈ ਕਾਨੂੰਨੀ ਵਿਵਸਥਾ ਨਹੀਂ ਕੀਤੀ ਗਈ ਹੈ ਇਸ ਲਈ ਇਹ ਇਹ ਸਰਕਾਰੇ ਰੋਸ਼ੀ ਹੈ ਸਰਕਾਰ ਦੀ ਮਸੀਂ ਇਹ ਕਹਿੰਦੇ ਵੀ ਇਹ ਜਿਹੜੀ ਹੈ ਜਿਹੜੀ ਭਾਨਾ ਸਿੰਘ ਨਾਲ ਸੰਬੰਧ ਵੀ ਅਸੀਂ ਅੱਜ ਰੱਖਿਆ ਸੀ ਇਹਨੂੰ ਜਲਦੀ ਜਲਦੀ ਰਿਹਾ ਕਰਨ ਉਹ ਬੇਗਸੂਰ ਨੌਜਵਾਨ ਹੈ ਉਹਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ ਇਹਨੂੰ ਦਬਾਇਆ ਨਾ ਜਾਵੇ ਨਾ ਪੰਜਾਬ ਪੰਜਾਬੀ ਨਾ ਸਿੱਖ ਕੌਮ ਕਦੇ ਜਾਏ ਜ਼ਬਰ ਜ਼ੁਲਮ ਤੋਂ ਡਰੀ ਹੈ ਨਾ ਕਦੇ ਭੱਜੀ ਹੈ ਹਮੇਸ਼ਾ ਸਾਹਮਣਾ ਕੀਤਾ ਤੇ ਫਤਿਹ ਪ੍ਰਾਪਤ ਕੀਤੀ ਹੈ ਅਗਲੀ ਰਣਨੀਤੀ ਕੀ ਰਹੇਗੀ ਹੁਣ ਅਗਲੇ ਵਿਚਾਰ ਕਰਕੇ ਦੁਨੀਆ ਪਾਰਟੀਆਂ ਨਾਲ ਕਿਉਂਕਿ ਇਹ ਪ੍ਰੋਗਰਾਮ ਸਾਂਝਾ ਸਾਰਿਆਂ ਦਾ ਸਾਰੀਆਂ ਪਾਰਟੀਆਂ ਕਿਸਾਨ ਯੂਨੀਅਨਾਂ ਨਾਲ ਸਾਰੇ ਕਾਦੀਦਲ ਸਿਆਸੀ ਸੰਗਠਨ ਸਾਰਿਆਂ ਦਾ ਇਕੱਠਾ ਚਾਰਿਆ ਪ੍ਰੋਗਰਾਮ ਅਗਲਾ ਜਿਹੜਾ ਵੱਡਾ ਲੈਵਲ ਤੇ ਰੱਖਣਾ ਉਹ ਸਾਰਿਆਂ ਨਾਲ ਵਿਚਾਰ ਕਰਕੇ ਮਾਨ ਸਾਹਿਬ ਨਾਲ ਉਹ ਫਿਰ ਅਗਲਾ ਪ੍ਰੋਗਰਾਮ ਤਿਆਰ ਹੋਊਗਾ ਅਸੀਂ ਫਤੇ ਤੱਕ ਜਾਵਾਂਗੇ ਜੀ ਆਪਣੀ ਜਿਹੜਾ ਮਿਸ਼ਨ ਨੂੰ ਪੂਰਾ ਕਰਾਂਗੇ ਹਰ ਇੱਕ ਬਾਅਦ